ਆਪਣੇ ਸਲੂਨ 'ਚ ਦੇਖੋ ਜੀ, ਤੁਹਾਨੂੰ ਹੇਅਰ, ਸਕਿਨ, ਮੇਕਅਪ, ਨੇਲ ਸਾਰੀਆਂ ਸਰਵਿਸਿਜ਼ ਹੈਡ ਟੂ ਟੋ ਮਿਲਣਗੀਆਂ।
ਹੇਅਰ ਟ੍ਰੀਟਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਨੇ?
Keratin, botox, plastic surgery, bond therapies, ਇਹਦੇ ਬਹੁਤ ਸਾਰੀਆਂ ਸਰਵਿਸਿਜ਼ ਅਵੇਲੇਬਲ ਨੇ। ਉਹ ਡਿਪੈਂਡ ਕਰਦਾ ਵੀ ਹੇਅਰ ਦੀ ਡਿਮਾਂਡ ਕੀ ਆ, ਬੇਸਿਕਲੀ ਹੇਅਰ ਦੀ ਕੰਡੀਸ਼ਨ, ਟੈਕਸਚਰ ਕੀ ਆ।
ਪੰਦਰਾਂ ਸਾਲਾਂ ਦੇ ਵਿੱਚ ਤੁਹਾਨੂੰ ਕਿਵੇਂ ਅਲੱਗ ਬਣਾਉਂਦਾ ਬਾਕੀ ਸਲੂਨਸ ਦੇ ਨਾਲ?
Knowledge, experience.
Colour ਦੇ ਨਾਲ ਜਾਂ ਕੈਰਾਟਿਨ ਦੇ ਨਾਲ ਜਾਂ ਅ, ਜੋ ਵੀ ਟ੍ਰੀਟਮੈਂਟ ਮਿਲਦੇ, ਉਸ ਤੋਂ ਬਾਅਦ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੀਆਂ ਵੀਡੀਓਜ਼ ਵੀ ਆਪਾਂ ਦੇਖਦੇ ਆ।
ਜੇ ਤੁਸੀਂ ਪ੍ਰੋਫੈਸ਼ਨਲ Hair Colour ਆਪਣੇ ਹੇਅਰ ਦੇ ਟੈਕਸਚਰ, ਡੈਂਸਿਟੀ, ਪੋਰੋਸਿਟੀ, ਜਿਹੜੀਆਂ ਚੀਜ਼ਾਂ ਟੈਕਨੀਕਲ ਟਰਮਸ ਨੇ, ਉਹਨਾਂ ਦੇ ਅਕੋਰਡਿੰਗ ਜੇ ਚੂਜ਼ ਕਰ ਰਹੇ ਹੋ ਤੁਸੀਂ, ਫਿਰ ਮਤਲਬ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਕਦੇ ਵੀ ਫਿਊਚਰ 'ਚ। ਕਲਰ ਕਰਾਉਣ ਨਾਲ ਜੀ ਮੇਰੇ ਤੇ ਵਾਲ ਗ੍ਰੇ, ਚਿੱਟੇ ਹੋਣੇ ਸ਼ੁਰੂ ਹੋ ਗਏ, ਮੈਂ ਤਾਂ ਕਲਰ ਕਰਾਇਆ ਸੀ। ਉਹ ਕਲਰ ਕਿਹਨੂੰ ਕਹਿੰਦੇ ਨੇ? ਅ, ਜਿਹੜੇ ਦਸ ਵੀਹ ਰੁਪਏ ਦਾ ਪਾਊਚ ਆਉਂਦਾ ਨਾ, ਵੀ ਆਪਣੇ ਹੇਅਰ ਤੇ ਲਗਾ ਲਓ, ਮੈਂ ਲਗਾ ਲਾ, ਕੋਈ ਵੀ ਲਗਾ ਲੇ, ਸੇਮ ਰਿਜ਼ਲਟ ਹੈ। ਬਟ ਜਿਹੜਾ ਪ੍ਰੋਫੈਸ਼ਨਲ Hair Colour ਆ, ਉਹਦਾ ਹਰ ਹੈੱਡ ਦੇ ਉੱਪਰ, ਹਰ ਹੇਅਰ ਦੇ ਉੱਪਰ ਅਲੱਗ ਰਿਜ਼ਲਟ ਆ।
ਅ, ਤੁਹਾਡੇ ਸਲੂਨ ਤੇ ਕਿਹੜੇ-ਕਿਹੜੇ ਆਫਰਸ ਲੱਗਦੇ ਨੇ, ਉਹ ਵੀ ਜ਼ਰੂਰ ਜਾਣਨਾ ਚਾਹਾਂਗੇ।
ਕਦੀ ਤੀਹ ਪਰਸੈਂਟ, ਕਦੀ ਚਾਲੀ ਪਰਸੈਂਟ ਵੀ ਲਗਾ ਦਿੰਦੇ ਆ, ਕਈ ਵਾਰੀ buy one get one service ਵੀ ਲਗਾ ਦਿੰਦੇ ਆ।
ਤਾਂ ਸਕਿਨ ਟ੍ਰੀਟਮੈਂਟਸ ਦੇ ਬਾਰੇ ਵੀ ਆਪਾਂ ਜ਼ਿਕਰ ਜ਼ਰੂਰ ਕਰ ਲੈਂਦੇ ਹਾਂ ਵੀ ਕਿਹੜੇ-ਕਿਹੜੇ ਸਕਿਨ ਟ੍ਰੀਟਮੈਂਟ ਇੱਥੇ ਅਵੇਲੇਬਲ ਨੇ।
ਸਕਿਨ ਟ੍ਰੀਟਮੈਂਟਸ ਆਪਣੇ ਕੋਲ ਕਲੀਨ ਅਪ ਫੇਸ਼ੀਅਲ ਬੇਸਿਕ ਤੋਂ ਲੈ ਕੇ ਹਾਈਡਰਾ ਤੱਕ ਸਾਰੇ ਜਿੰਨੇ ਵੀ ਸਕਿਨ ਦੇ ਟ੍ਰੀਟਮੈਂਟਸ ਨੇ, ਸਾਰੇ ਅਵੇਲੇਬਲ ਨੇ।
ਆਪਾਂ ਬਹੁਤ ਵਾਰੀ ਸੁਣਿਆ, ਕੋਈ ਕਹਿੰਦਾ ਕਿ ਆਇਲਿੰਗ ਕਰਨੀ ਚਾਹੀਦੀ ਹੈ ਵਾਲਾਂ ਤੇ, ਕੋਈ ਕਹਿੰਦਾ ਕਿ ਨਹੀਂ ਕਰਨੀ ਚਾਹੀਦੀ। ਇਹ ਵੀ ਜ਼ਰੂਰ ਦੱਸ ਦਿਓ ਕਿ ਕਿੰਨੀ ਕੁ ਜ਼ਿਆਦਾ ਜ਼ਰੂਰੀ ਔਰ ਜਾਂ ਨਹੀਂ ਕਰਨੀ ਚਾਹੀਦੀ ਕਿ ਤਾਂ ਕਿਉਂ ਨਹੀਂ ਕਰਨੀ ਚਾਹੀਦੀ?
ਸਕੈਲਪ ਬਹੁਤ ਡਰਾਈ ਆ, ਫਰੇਕਲਸ ਰਹਿੰਦੇ ਨੇ, ਤੁਹਾਨੂੰ ਆਇਲਿੰਗ ਜ਼ਰੂਰ ਕਰਨੀ ਚਾਹੀਦੀ ਹੈ, ਬਟ ਬਿਫੋਰ ਸ਼ਾਵਰ।
ਅਮ ਕਈ ਵਾਰੀ ਨਾ ਕਰਾਊਡ ਜ਼ਿਆਦਾ ਹੋ ਜਾਂਦਾ, ਚਾਹੇ ਉਹ ਬ੍ਰਾਈਡਲ ਮੇਕਅਪ ਦਾ ਜ਼ਿਕਰ ਕਰੀਏ ਜਾਂ ਨਾਲ ਦੇ ਬ੍ਰਾਈਡਮੇਡਸ ਦਾ ਕਰ ਲਈਏ, ਸੋ ਕਿੰਨਾ ਕੁ ਰਸ਼ ਦੇ ਵਿੱਚ ਕਿੰਨਾ ਕੁ ਤੁਸੀਂ ਮੇਕਅਪ ਕਰ ਦਿੰਦੇ ਹੋ?
ਅਸੀਂ ਇੱਕ ਦਿਨ 'ਚ ਅ, ਅਠਾਈ, ਉਨੱਤੀ ਮੇਕਅਪਸ ਵੀ ਇੱਕ ਟਾਈਮ ਤੇ ਡਨ ਕੀਤੇ ਹੋਏ ਆ। We have huge team.
ਤਾਂ ਵਾਲਾਂ ਨੂੰ ਜਿਹੜੇ ਵੀ ਟ੍ਰੀਟਮੈਂਟ ਤੁਸੀਂ ਦਿੰਦੇ ਹੋ, ਉਹ ਉਹਦੇ ਕ- ਮਤਲਬ ਜੇ ਮੈਂ ਉਹਨਾਂ ਦੇ ਵਿੱਚ ਫਰਕ ਜਾਣਨਾ ਚਾਹਾਂ ਤਾਂ ਕਿੰਨਾ ਕੁ ਫਰਕ ਆ?
ਹਰ ਟ੍ਰੀਟਮੈਂਟ ਦੀ ਅਲੱਗ-ਅਲੱਗ ਚੀਜ਼ ਆ, ਸਟੇਬਿਲਿਟੀ ਵੀ ਅਲੱਗ ਆ, ਰਿਜ਼ਲਟ ਵੀ ਅਲੱਗ ਆ, ਸਟਰੈਂਥ ਵੀ ਅਲੱਗ ਆ।
ਸਲੂਨ ਸਰ ਫੀਮੇਲ ਓਰੀਐਂਟਡ ਆ?
ਨਹੀਂ ਨਹੀਂ ਨਹੀਂ, ਇਹ ਯੂਨੀਸੈਕਸ ਸਲੂਨ ਆ, ਫੁੱਲ ਫੈਮਿਲੀ ਸਲੂਨ ਆ।
ਸਿੱਖਣ ਦੀ ਗੱਲ ਆਈ ਤਾਂ ਤੁਸੀਂ ਕੋਰਸਸ ਵੀ, ਮਤਲਬ ਸਟੂਡੈਂਟ ਆਉਂਦੇ ਨੇ ਜਾਂ ਕਿਹੜੇ ਕਿਹੜੇ ਕੋਰਸਸ ਪ੍ਰੋਵਾਈਡ ਕਰਦੇ?
ਸਾਡੇ ਕੋਲ ਹੈ ਕੋਰਸਿਸ ਅਵੇਲ ਨੇ ਸਾਡੇ ਕੋਲ ਹੇਅਰ ਦੇ, ਮੇਕਅਪ, ਨੇਲਸ ਐਂਡ ਸਕਿਨ।
ਆਪਣੇ ਕੋਲ ਕ੍ਰੈਸ਼ ਕੋਰਸ ਤੋਂ ਲੈ ਕੇ ਐਡਵਾਂਸ ਕੋਰਸ ਤੱਕ ਸਾਰੇ ਕੋਰਸਿਸ ਅਵੇਲੇਬਲ ਨੇ। ਉਹ ਡਿਪੈਂਡ ਕਰਦਾ ਕਿ ਜਿਹੜਾ ਵੀ ਸਟੂਡੈਂਟ ਆ, ਉਹਦੀ ਰਿਕੁਆਇਰਮੈਂਟ ਕਿ ਉਹ ਕਿਸ ਕੋਰਸ ਦੇ ਵਿੱਚ ਐਨਰੋਲ ਕਰਨਾ ਚਾਹੁੰਦਾ, ਫਿਰ ਉਹਦੇ ਅਕੋਰਡਿੰਗ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਚਾਰਜਿਸ ਤੇ ਡਿਊਰੇਸ਼ਨ ਹੈ ਕੋਰਸਿਸ ਦੇ।
ਸਤਿ ਸ਼੍ਰੀ ਅਕਾਲ, one india punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਸਵਾਗਤ ਕਰਦੀ ਹਾਂ। ਅੱਜ ਦੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਭ ਤੋਂ ਅਲੱਗ ਦਿਖੀਏ, ਖੂਬਸੂਰਤ ਦਿਖੀਏ, ਚਾਹੇ ਵਾਲਾਂ ਦੀ ਗੱਲ ਹੋਵੇ, ਕਿਉਂਕਿ ਵਾਲ ਸਾਡੀ ਖੂਬਸੂਰਤੀ ਨੂੰ ਹੋਰ ਚਾਰ ਚੰਨ ਲਾਉਂਦੇ ਨੇ, ਚਾਹੇ ਸਕਿਨ ਕੇਅਰ ਦੀ ਗੱਲ ਕਰ ਲਈਏ ਤਾਂ ਸਾਨੂੰ ਹੁੰਦਾ ਕਿ ਸਾਡੀ ਸਕਿਨ ਬਹੁਤ ਜ਼ਿਆਦਾ ਗਲੋਇੰਗ ਲੱਗਣੀ ਚਾਹੀਦੀ ਹੈ, ਸਾਡੀ ਸਕਿਨ ਖੂਬਸੂਰਤ ਲੱਗਣੀ ਚਾਹੀਦੀ ਹੈ, ਹਨਾ? ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਅਸੀਂ ਬਹੁਤ ਹੱਥਕੰਡੇ ਵੀ ਅਪਣਾਉਂਦੇ ਹਾਂ, ਪਰ ਇੱਕ ਅਜਿਹਾ ਸਲੂਨ ਹੈ ਜਿੱਥੇ ਤੁਹਾਨੂੰ ਸਾਰੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਔਰ ਬਾਕਮਾਲ ਸਰਵਿਸਿਜ਼ ਇੱਥੇ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ। ਮੈਂ ਗੱਲ ਕਰ ਰਹੀ ਹਾਂ ਫਿਊਜ਼ਨ ਦਾ ਲਗਜ਼ਰੀ ਸਲੂਨ ਦੀ ਔਰ ਸਾਡੇ ਨਾਲ ਮੌਜੂਦ ਨੇ ਰਾਹੀ ਭੱਲਾ ਜੀ, ਜੋ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਕਿ ਉਹਨਾਂ ਦੇ ਸਲੂਨ ਦੇ ਵਿੱਚ ਕਿਹੜੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ ਤੇ ਕੀ ਕੀ ਅਸੀਂ ਆਪਦੇ ਸਕਿਨ ਤੇ ਹੇਅਰਸ ਦੇ ਲਈ ਕਰ ਸਕਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ one India Punjabi.
Thank you.
ਆਪਾਂ ਗੱਲ ਕਰੀਏ, ਪਹਿਲਾਂ ਤਾਂ ਸਰਵਿਸਿਜ਼ ਤੇ ਆਉਂਦੇ ਹਾਂ, ਜਿਹੜੀਆਂ ਜਿਹੜੀਆਂ ਸਰਵਿਸਿਜ਼ ਤੁਹਾਡੇ ਸਲੂਨ ਦੇ ਵਿੱਚ ਤੁਸੀਂ ਪ੍ਰੋਵਾਈਡ ਕਰਦੇ ਹੋ।
ਆਪਣੇ ਸਲੂਨ 'ਚ ਦੇਖੋ ਜੀ, ਤੁਹਾਨੂੰ ਹੇਅਰ, ਸਕਿਨ, ਮੇਕਅਪ, ਨੇਲ ਸਾਰੀਆਂ ਸਰਵਿਸਿਜ਼ ਹੈਡ ਟੂ ਟੋ ਮਿਲਣਗੀਆਂ।
ਸੋ ਹੇਅਰ ਟ੍ਰੀਟਮੈਂਟ ਬਾਰੇ ਜੇਕਰ ਜ਼ਿਕਰ ਕੀਤਾ ਜਾਵੇ, ਹੇਅਰ ਟ੍ਰੀਟਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਨੇ?
ਹੇਅਰ ਟ੍ਰੀਟਮੈਂਟਸ ਦੇਖੋ ਜੀ, ਅੱਜ ਕੱਲ੍ਹ keratin, botox, plastic surgery, bond therapies ਦੇ ਬਹੁਤ ਸਾਰੀਆਂ ਸਰਵਿਸਿਜ਼ ਅਵੇਲੇਬਲ ਨੇ। ਉਹ ਡਿਪੈਂਡ ਕਰਦਾ ਵੀ ਹੇਅਰ ਦੀ ਡਿਮਾਂਡ ਕੀ ਆ, ਬੇਸਿਕਲੀ ਹੇਅਰ ਦੀ ਕੰਡੀਸ਼ਨ, ਟੈਕਸਚਰ ਕੀ ਆ, ਉਹਦੇ ਅਕੋਰਡਿੰਗ ਫਿਰ ਕੋਈ ਨਾ ਕੋਈ ਸਰਵਿਸ ਸੁਜੈਸਟ ਕੀਤੀ ਜਾਂਦੀ ਹੈ ਅੱਗੇ ਕਸਟਮਰ ਨੂੰ।
ਤੁਸੀਂ ਖੁਦ ਸੁਜੈਸਟ ਕਰਦੇ ਹੋ ਜਾਂ ਜੇ ਜਦੋਂ ਕੋਈ ਤੁਹਾਡੇ ਕੋਲ ਕਸਟਮਰ ਆਉਂਦਾ ਹੈ ਜਾਂ ਬੋਲਦਾ ਕਿ ਜ਼ਿੱਦ ਕਰਦਾ ਕਿ ਮੈਂ ਇਹੀ ਚੀਜ਼ ਕਰਵਾਉਣੀ ਹੈ, ਜਾਂ ਉਹਦੇ ਉਹ ਨਹੀਂ ਹੋ ਸਕਦੀ, ਪੋਸੀਬਿਲਿਟੀ ਨਹੀਂ ਹੈ, ਫਿਰ ਤੁਸੀਂ ਖੁਦ ਉਹਨਾਂ ਨੂੰ ਦੱਸਦੇ ਹੋ?
ਦੇਖੋ ਜੀ, ਕੰਸਲਟੇਸ਼ਨ ਬਹੁਤ ਵੱਡਾ ਪਾਰਟ ਆ first of all, right? But ਕਈ ਵਾਰੀ ਕੀ ਹੁੰਦਾ, ਕਸਟਮਰ ਬਹੁਤ ਫਸੀ ਹੁੰਦਾ। ਜਿੱਦਾਂ ਅੱਜ ਕੱਲ੍ਹ ਹਰ ਚੀਜ਼ ਇੰਸਟਾਗ੍ਰਾਮ ਤੇ, ਗੂਗਲ ਤੇ, YouTube ਤੇ ਬਹੁਤ ਈਜ਼ੀਲੀ ਅਵੇਲੇਬਲ ਆ, ਤੇ ਬਹੁਤ ਸਾਰੇ ਲੋਕ ਮਤਲਬ YouTube, Instagram ਤੋਂ ਦੇਖ ਲੈਂਦੇ, ਹਾਂਜੀ, ਕਿ ਕੈਰਾਟਿਨ ਅੱਜ ਕੱਲ੍ਹ ਵਧੀਆ ਜਾਂ ਬੋਟੌਕਸ ਵਧੀਆ, ਬਟ ਲੈਕ ਆਫ ਨੌਲੇਜ ਕਰਕੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਤੁਹਾਡੇ ਹੇਅਰ ਵਾਸਤੇ ਠੀਕ ਵੀ ਹੈ ਕਿ ਨਹੀਂ। ਸੋ ਕਈ ਵਾਰੀ ਸਾਨੂੰ ਇਹ ਜਿਹੀ ਸਿਚੁਏਸ਼ਨ ਫੇਸ ਕਰਨੀ ਪੈਂਦੀ, ਕਸਟਮਰ ਕਹਿੰਦਾ ਕਿ ਨਹੀਂ, ਕਿ ਮੈਂ ਇਹੀ ਚੀਜ਼ ਕਰਾਉਣੀ ਹੈ, ਹੋਏ ਨਾ ਹੋਏ ਜੋ ਵੀ। ਫਿਰ ਉਸ ਟਾਈਮ ਕੰਸਲਟੇਸ਼ਨ ਬਹੁਤ ਮੇਜਰ ਰੋਲ ਪਲੇ ਕਰਦੀ ਹੈ ਤੇ ਸਮ ਟਾਈਮ ਸਾਡੇ ਲਈ ਮੁਸ਼ਕਿਲ ਵੀ ਹੋ ਜਾਂਦਾ ਕਸਟਮਰ ਨੂੰ ਕਨਵਿੰਸ ਕਰਨਾ, ਕਿਉਂਕਿ ਕਸਟਮਰ ਬਹੁਤ ਫਸੀ ਹੁੰਦਾ। ਹੁਣ ਜਿੱਦਾਂ ਅਸੀਂ ਵੀ ਕਈ ਵਾਰੀ ਫੋਰ ਐਗਜ਼ਾਮਪਲ ਕੁਝ ਖਾਣ ਜਾਂਦੇ ਹਾਂ, ਮਾਈਂਡ ਸੈਟ ਹੁੰਦਾ ਕਿ ਅੱਜ ਮੈਂ ਇਹੀ ਚੀਜ਼ ਖਾਣੀ ਆ, ਨਹੀਂ ਮਿਲੇ ਫਿਰ ਕ੍ਰੇਵਿੰਗਸ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਰਸਟ੍ਰੇਸ਼ਨ ਫਰਸਟ੍ਰੇਸ਼ਨ ਹੋਣ ਲੱਗ ਜਾਂਦੀ ਬੰਦੇ ਨੂੰ। ਉਹੀ ਚੀਜ਼ ਆ, ਪਰ ਕੋਸ਼ਿਸ਼ ਕਰੀਦੀ ਜਿੰਨਾ ਹੋ ਸਕੇ ਕਸਟਮਰ ਨੂੰ ਉਹਨਾਂ ਦੀ ਹੇਅਰ ਦੀ ਪ੍ਰੈਜ਼ੈਂਟ ਸਿਚੁਏਸ਼ਨ ਸਮਝਾਈ ਜਾਏ, ਜੋ ਉਹ ਪਾਸਟ ਹਿਸਟਰੀ ਲੈ ਕੇ ਆਏ ਨੇ ਉਹ ਦੱਸੀ ਜਾਏ ਕਿ ਕਿਹੜੀ ਚੀਜ਼ ਤੁਸੀਂ ਗਲਤ ਲਗਾ ਚੁੱਕੇ ਹੋ, ਕੀ ਤੁਹਾਨੂੰ ਫਿਊਚਰ 'ਚ ਨਹੀਂ ਲਗਾਉਣਾ ਚਾਹੀਦਾ। ਮੋਸਟਲੀ ਕਸਟਮਰ ਐਨਰੋਲ ਕਰ ਜਾਂਦਾ, ਸਾਡੀ ਗੱਲ ਸਮਝ ਲੈਂਦੇ ਨੇ, ਬਟ ਕਈ ਵਾਰੀ ਕਸਟਮਰ ਨਹੀਂ ਸਮਝਦਾ, ਫਿਰ ਅਸੀਂ ਹੁਣ ਉੱਥੇ ਜ਼ਬਰਦਸਤੀ ਨਹੀਂ ਕਰ ਸਕਦੇ। ਉਹਨੂੰ ਦੱਸ ਦਿੱਤਾ ਵੀ ਬਾਈ ਚਾਂਸ ਤੁਸੀਂ ਆਪਣੀ ਮਰਜ਼ੀ ਨਾਲ ਇਹੀ ਕਰਾਉਣਾ ਤੇ ਉਹਦਾ ਫਿਰ ਜੋ ਰਿਜ਼ਲਟ ਹੋਏਗਾ, ਮਤਲਬ you are wholly solely responsible, ਉਹ 'ਚ ਫਿਰ ਸਾਡਾ ਕੋਈ ਰੋਲ ਨਹੀਂ ਆ।
ਮੈਂ ਗੱਲ ਕਰਾਂ ਕੰਪੈਰੀਜ਼ਨ ਦੀ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਬਾਹਰ ਆਫਰਸ ਦੇਖ ਕੇ ਆਉਂਦੇ ਕਿ ਹਾਂ, ਇੰਨੇ ਘੱਟ ਦੇ ਵਿੱਚ ਉੱਥੇ ਚੀਜ਼ੇਂ ਮਿਲ ਰਹੀ ਹੈ ਤੁਹਾਡੇ, ਜਾਂ ਐਕਸਪੈਂਸਿਵ ਆ, ਜਾਂ ਤੁਹਾਡੇ ਇੰਨੇ 'ਚ ਕਿਉਂ ਨਹੀਂ ਮਿਲ ਰਹੀ। ਉਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਅ, ਤੁਸੀਂ ਹੁਣ ਵੀ ਦਸ ਮਿੰਟ ਪਹਿਲਾਂ ਕਾਲ ਮੇਰੀ ਸੁਣੀ ਹੋਣੀ ਹੈ। ਕਸਟਮਰ ਕਹਿ ਰਿਹਾ ਸੀ, ਹਾਂਜੀ, ਤਿੰਨ ਸੌ ਰੁਪਇਆ ਘਟਾਓ ਤਾਂ ਕਰਨੇ, ਮੈਂ ਕਿਤੇ ਹੋਰ ਕਰਾ ਲਾਂਗਾ। ਅ, ਜਿਹੜਾ ਪ੍ਰਾਈਸਿਸ ਆ ਨਾ, ਉਹ ਹਮੇਸ਼ਾ ਤੁਹਾਨੂੰ ਕੁਆਲਿਟੀ ਕਰਕੇ ਹੀ ਮਿਲੇਗਾ। ਜਿਹਦਾ ਪ੍ਰਾਈਸ ਜ਼ਿਆਦਾ, it doesn't ਮੀਨ ਕਿ ਅ, ਵੀ ਉਹਨਾਂ ਨੇ ਤੁਹਾਨੂੰ ਦੋ ਰੁਪਏ ਦੀ ਚੀਜ਼ ਲਗਾਇਆ, ਤੁਹਾਨੂੰ ਦੋ ਹਜ਼ਾਰ ਦੀ ਸੇਲ ਨਹੀਂ ਕਰਨਗੇ। ਆਬਵੀਅਸਲੀ ਜੇ ਕੋਈ ਐਕਸਪੈਂਸਿਵ ਆ ਜਾਂ ਕੋਈ ਪ੍ਰੀਮੀਅਮ ਆ, ਉਹ ਚੀਜ਼ ਵੀ ਵੈਸੀ ਲਗਾ ਰਹੇ ਹੋਣਗੇ, ਰਾਈਟ? ਮੈਂ ਕਦੇ ਨਹੀਂ ਕਹਿੰਦਾ that we are expensive. I always say we are premium. Premium ਅਸੀਂ ਤਾਂ ਹੀ ਬਣਾਂਗੇ ਜੇ ਅਸੀਂ ਕੋਈ ਪ੍ਰੀਮੀਅਮ ਪ੍ਰੋਡਕਟ ਯੂਜ਼ ਕਰਾਂਗੇ ਜਾਂ ਫਿਰ ਪ੍ਰੀਮੀਅਮ ਪ੍ਰੋਡਕਟ ਦੇ ਨਾਲ ਨਾਲ we have premium knowledge. ਸਾਡੇ ਕੋਲ ਨੌਲੇਜ, ਐਕਸਟਰਾ ਐਕਸਟਰਾ ਨੌਲੇਜ ਹੋਏਗੀ ਬਾਕੀ ਜਿਹੜੇ ਸਾਡੇ ਕੰਪੈਰੀਟਿਵ ਨੇ ਕੰਪੀਟੀਟਰ ਨੇ ਮਾਰਕੀਟ ਦੇ ਵਿੱਚ, ਰਾਈਟ? ਉਹ ਚੀਜ਼ਾਂ ਕਰਕੇ ਪ੍ਰੀਮੀਅਮ ਹੋ ਸਕਦੇ ਆ ਤੁਸੀਂ, ਬਟ ਡਿਪੈਂਡ ਕਰਦਾ ਤੁਸੀਂ ਨੌਲੇਜ ਨੂੰ ਤੇ ਪ੍ਰੋਡਕਟ ਨੂੰ ਯੂਟਿਲਾਈਜ਼ ਕਿੱਦਾਂ ਕਰਦੇ ਹੋ।
ਅੱਛਾ, ਜਿਹੜੀ ਤੁਸੀਂ ਟ੍ਰੀਟਮੈਂਟ ਦਾ ਜ਼ਿਕਰ ਕੀਤਾ, ਵਾਲਾਂ ਨੂੰ ਜਿਹੜੇ ਵੀ ਟ੍ਰੀਟਮੈਂਟ ਤੁਸੀਂ ਦਿੰਦੇ ਹੋ, ਉਹ ਉਹਦੀ ਕ- ਮਤਲਬ ਜੇ ਮੈਂ ਉਹਨਾਂ ਦੇ ਵਿੱਚ ਫਰਕ ਜਾਣਨਾ ਚਾਹਾਂ ਤਾਂ ਕਿੰਨਾ ਕੁ ਫਰਕ ਆ?
ਟ੍ਰੀਟਮੈਂਟ ਦੇਖੋ, ਡਿਪੈਂਡ ਕਰਦਾ ਟ੍ਰੀਟਮੈਂਟ ਕਿਸ ਤਰ੍ਹਾਂ ਦਾ ਹੇਅਰ ਹੈ ਆਪਣੇ ਕੋਲ, ਕਸਟਮਰ ਦੀ ਡਿਮਾਂਡ ਕੀ ਹੈ ਤੇ ਹੇਅਰ ਦੀ ਰਿਕੁਆਇਰਮੈਂਟ ਕੀ ਆ। ਹੁਣ ਤੁਸੀਂ ਮੇਰੇ ਕੋਲ ਆਏ, ਫੋਰ ਐਗਜ਼ਾਮਪਲ, ਤੁਸੀਂ ਕਿਹਾ ਜੀ ਮੈਨੂੰ ਇਹ ਵਾਲਾ ਟ੍ਰੀਟਮੈਂਟ ਚਾਹੀਦਾ, ਬਟ ਤੁਹਾਡੇ ਹੇਅਰ ਨੂੰ ਬਾਈ ਚਾਂਸ ਉਸ ਚੀਜ਼ ਦੀ ਨਹੀਂ ਨੀਡ ਹੈਗੀ, ਤੁਹਾਨੂੰ ਕਿਸੇ ਹੋਰ ਚੀਜ਼ ਦੀ ਨੀਡ ਆ, ਫਿਰ ਅਸੀਂ ਉਹ ਰਿਕਮੈਂਡ ਕਰਾਂਗੇ ਵੀ ਤੁਸੀਂ ਉਹ ਕਰਾਓ। ਹਰ ਟ੍ਰੀਟਮੈਂਟ ਦੀ ਅਲੱਗ-ਅਲੱਗ ਚੀਜ਼ ਆ, ਸਟੇਬਿਲਿਟੀ ਵੀ ਅਲੱਗ ਆ, ਰਿਜ਼ਲਟ ਵੀ ਅਲੱਗ ਆ, ਸਟਰੈਂਥ ਵੀ ਅਲੱਗ ਆ। ਯਾ
ਅੱਛਾ, ਤੁਹਾਨੂੰ ਇਸ ਫੀਲਡ ਦੇ ਵਿੱਚ ਪੰਦਰਾਂ ਸਾਲ ਹੋ ਗਏ ਤਕਰੀਬਨ, ਜੇ ਅਸੀਂ ਸ਼ੇਅਰ ਕੀਤਾ ਸੀ ਜੋ ਵੀ ਹੈ ਨਾ, ਅਸੀਂ ਗੱਲ ਸ਼ੇਅਰ ਕੀਤੀ ਸੀ।
ਆਲਮੋਸਟ ਚੌਦਾਂ ਪੰਦਰਾਂ।
ਅੱਛਾ, ਪੰਦਰਾਂ ਸਾਲਾਂ ਦੇ ਵਿੱਚ ਤੁਹਾਨੂੰ ਕਿਵੇਂ ਅਲੱਗ ਬਣਾਉਂਦਾ ਬਾਕੀ ਸਲੂਨਸ ਦੇ ਨਾਲ?
ਨੌਲੇਜ, ਐਕਸਪੀਰੀਅੰਸ ਤੇ ਜਿਹੜੇ ਆਪਣੇ ਗੁੱਡ ਪ੍ਰੋਡਕਟਸ ਜਿਹੜੇ ਅਸੀਂ ਯੂਜ਼ ਕਰਦੇ ਹਾਂ। ਇਹੀ ਮੇਨ ਦੋ ਚੀਜ਼ਾਂ ਹੀ ਨੇ ਕਿ ਤੁਹਾਡੀ ਨੌਲੇਜ ਵਧੀਆ ਹੋਣੀ ਚਾਹੀਦੀ ਹੈ ਤੇ ਐਕਸਪੀਰੀਅੰਸ, ਤੁਸੀਂ ਕੀ ਐਕਸਪੀਰੀਅੰਸ ਕਰ ਚੁੱਕੇ ਹੋ ਤੇ ਆਪਣੇ ਐਕਸਪੀਰੀਅੰਸ ਤੋਂ ਤੁਸੀਂ ਲਰਨ ਕੀ ਕੀਤਾ। ਇੱਕ ਚੀਜ਼ ਹੁੰਦੀ ਹੈ ਵੀ ਮੈਂ ਇੱਕ ਹੇਅਰ ਕੱਟ ਰੋਜ਼ ਕਰ ਰਿਹਾ, ਫੋਰ ਐਨ ਐਗਜ਼ਾਮਪਲ, ਮੈਂ ਹੇਅਰ ਕੱਟ ਦੇ ਵਿੱਚ ਵੀਹ ਪਰਸੈਂਟ ਕੋਈ ਨਾ ਕੋਈ ਗਲਤੀ ਕਰ ਰਿਹਾ ਤੇ ਮੈਂ ਉਹ ਪਿਛਲੇ ਦੋ ਸਾਲ ਤੋਂ ਕਰਦਾ ਹੀ ਜਾ ਰਿਹਾ, ਮੈਂ ਉਹਨੂੰ ਸਿੱਖ ਨਹੀਂ ਰਿਹਾ ਵੀ ਉਹਨੂੰ ਠੀਕ ਕਿੱਦਾਂ ਜਾ ਕੀਤਾ ਜਾ ਸਕਦਾ, ਰਾਈਟ? ਤੇ ਇੱਕ ਚੀਜ਼ ਆ ਕਿ ਮੈਂ ਉਹਨੂੰ ਦੋ ਚਾਰ ਵਾਰ ਗਲਤ ਕਰਕੇ ਮੈਨੂੰ ਪਤਾ ਲੱਗ ਗਿਆ ਇਹ ਮੇਰਾ ਫਾਲਟ ਆ, ਇਹ ਗਲਤੀ ਹੋ ਰਹੀ ਹੈ, ਕਸਟਮਰ ਨੂੰ ਨਹੀਂ ਪਸੰਦ, ਜਾਂ ਕਈ ਵਾਰੀ ਕਸਟਮਰ ਨੂੰ ਹੇਅਰ ਕੱਟ ਦੀ ਮਿਸਟੇਕ ਨਹੀਂ ਪਤਾ ਲੱਗਦੀ, ਬਟ ਸਾਨੂੰ ਪਤਾ ਲੱਗ ਜਾਂਦੀ ਹੈ, ਰਾਈਟ? ਅਸੀਂ ਜੋ ਤੋਂ ਸਿੱਖ ਨਹੀਂ ਪਾ ਰਹੇ ਨਾ, ਫਿਰ ਅਸੀਂ ਮੈਨੂੰ ਲੱਗਦਾ ਸੀ ਇਹ ਕਿਸੇ ਵੀ ਇੰਡਸਟਰੀ 'ਚ ਗਰੋ ਨਹੀਂ ਕਰ ਸਕਦੇ, ਤੁਸੀਂ ਆਪਣੇ ਮਿਸਟੇਕਸ ਤੋਂ ਨਹੀਂ ਸਿੱਖ ਰਹੇ।
ਅੱਛਾ, ਸਿੱਖਣ ਦੀ ਗੱਲ ਆਈ ਤਾਂ ਤੁਸੀਂ ਕੋਰਸਸ ਵੀ, ਮਤਲਬ ਸਟੂਡੈਂਟ ਆਉਂਦੇ ਨੇ ਜਾਂ ਕਿਹੜੇ ਕਿਹੜੇ ਕੋਰਸਸ ਪ੍ਰੋਵਾਈਡ ਕਰਦੇ ਹੋ?
ਜਾਂ ਸਾਡੇ ਕੋਲ ਹੈ ਕੋਰਸਿਸ ਅਵੇਲ ਨੇ ਸਾਡੇ ਕੋਲ ਹੇਅਰ ਦੇ, ਮੇਕਅਪ, ਨੇਲਸ ਐਂਡ ਸਕਿਨ, ਸਾਡੇ ਕੋਲ ਸਟੂਡੈਂਟਸ ਆਉਂਦੇ ਨੇ।
ਸਕਿਨ ਦੀ ਗੱਲ ਹੋਈ ਹੈ ਤਾਂ ਸਕਿਨ ਟ੍ਰੀਟਮੈਂਟਸ ਦੇ ਬਾਰੇ ਵੀ ਆਪਾਂ ਜ਼ਿਕਰ ਜ਼ਰੂਰ ਕਰ ਲੈਂਦੇ ਹਾਂ ਵੀ ਕਿਹੜੇ ਕਿਹੜੇ ਸਕਿਨ ਟ੍ਰੀਟਮੈਂਟ ਇੱਥੇ ਅਵੇਲੇਬਲ ਨੇ।
ਸਕਿਨ ਟ੍ਰੀਟਮੈਂਟਸ ਆਪਣੇ ਕੋਲ ਕਲੀਨ ਅਪ ਫੇਸ਼ੀਅਲ ਬੇਸਿਕ ਤੋਂ ਲੈ ਕੇ ਹਾਈਡਰਾ ਤੱਕ ਸਾਰੇ ਜਿੰਨੇ ਵੀ ਸਕਿਨ ਦੇ ਟ੍ਰੀਟਮੈਂਟਸ ਨੇ, ਸਾਰੇ ਅਵੇਲੇਬਲ ਨੇ।
ਅੱਛਾ, ਇਹ ਸਲੂਨ ਸਿਰਫ ਫੀਮੇਲ ਓਰੀਐਂਟਡ ਆ?
ਨਹੀਂ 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 ਇਹ ਯੂਨੀਸੈਕਸ ਸਲੂਨ ਆ, ਫੁੱਲ ਫੈਮਿਲੀ ਸਲੂਨ ਆ।
ਅੱਛਾ, ਤੂੰ ਜਿਹੜੇ ਕੋਰਸਿਸ ਤੇ ਅਸੀਂ ਜ਼ਿਕਰ ਕੀਤਾ, ਜੇ ਅ, ਕੋਈ ਵੀ ਬੱਚਾ ਜਾਣਨਾ ਚਾਹਵੇ ਕਿ ਕੀ ਚਾਰਜੇਸ ਨੇ ਕੋਰਸਿਸ ਦੇ?
ਆਪਣੇ ਕੋਲ ਕ੍ਰੈਸ਼ ਕੋਰਸ ਤੋਂ ਲੈ ਕੇ ਐਡਵਾਂਸ ਕੋਰਸ ਤੱਕ ਸਾਰੇ ਕੋਰਸਿਸ ਅਵੇਲੇਬਲ ਨੇ। ਉਹ ਡਿਪੈਂਡ ਕਰਦਾ ਕਿ ਜਿਹੜਾ ਵੀ ਸਟੂਡੈਂਟ ਆ, ਉਹਦੀ ਰਿਕੁਆਇਰਮੈਂਟ ਕਿ ਉਹ ਕਿਸ ਕੋਰਸ ਦੇ ਵਿੱਚ ਐਨਰੋਲ ਕਰਨਾ ਚਾਹੁੰਦਾ, ਫਿਰ ਉਹਦੇ ਅਕੋਰਡਿੰਗ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਚਾਰਜਿਸ ਤੇ ਡਿਊਰੇਸ਼ਨ ਹੈ ਕੋਰਸਿਸ ਦੇ।
ਅੱਛਾ, ਕਰਾਊਡ ਤਾਂ ਅਸੀਂ ਵੀ ਦੇਖਿਆ ਹੈ ਕਰਾਊਡ, ਤੇ ਜੇ ਅਪਾਇੰਟਮੈਂਟ ਲੈਣੀ ਹੋਵੇ ਕਿਸੇ ਨੇ?
ਅਪਾਇੰਟਮੈਂਟ ਅਸੀਂ ਟੂ ਡੇਜ਼ ਪ੍ਰਾਇਰ ਦਿੰਦੇ ਹਾਂ।
ਤੇ ਪੇਡ ਅਪਾਇੰਟਮੈਂਟਸ ਨੇ, ਅਸੀਂ ਟੈਲੀਫੋਨਿਕ ਲੈ ਲੈਂਦੇ ਹਾਂ, ਬਟ ਉਹਨੂੰ ਕਹਿੰਦਾ ਵੀ ਤੁਸੀਂ ਮਿਨੀਮਮ ਪੰਜ ਸੌ ਜਾਂ ਹਜ਼ਾਰ ਤੁਸੀਂ ਟ੍ਰਾਂਸਫਰ ਕਰ ਦਿਓ, then we'll note your appointment. Otherwise ਅਸੀਂ ਅ, ਮਤਲਬ ਨਾਟ ਪੇਡ ਜਿਹੜੀ ਆ ਕਸਟਮਰ ਐਂਟਰਟੇਨ ਨਹੀਂ ਕਰਦੇ।
ਅੱਛਾ, ਸੋਸ਼ਲ ਮੀਡੀਆ ਦਾ ਜੇਕਰ ਜ਼ਿਕਰ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਅਪ- ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖੀਆਂ ਤੁਹਾਡੀਆਂ। ਸੋ ਜ਼ਿਆਦਾ ਕਲਰ ਤੇ ਜੇ ਮੈਂ ਆਵਾਂ ਤੇ ਕੀ ਉਹ ਬਾਲ ਕਲਰ ਬਾਲ ਖਰਾਬ ਕਰਦੇ ਨੇ?
ਨਹੀਂ, ਇਹ ਮਤਲਬ it's a myth.
ਬਹੁਤ ਵਾਰੀ ਅਸੀਂ ਸੁਣਿਆ ਨਾ ਕਿ ਕਲਰ ਕਲਰ ਦੇ ਨਾਲ ਜਾਂ ਕੈਰਾਟਿਨ ਦੇ ਨਾਲ ਜਾਂ ਅ, ਜੋ ਵੀ ਟ੍ਰੀਟਮੈਂਟ ਮਿਲਦੇ, ਉਸ ਤੋਂ ਬਾਅਦ ਬਾਲ ਝੜਨੇ ਸ਼ੁਰੂ ਹੋ ਜਾਂਦੇ ਆ। ਬਹੁਤ ਸਾਰੀਆਂ ਵੀਡੀਓਜ਼ ਵੀ ਆਪਾਂ ਦੇਖਦੇ ਆ।
It's myth basically, ਇਹ ਮਿਥ ਹੈ ਬਹੁਤ ਵੱਡਾ, because ਜੇ ਤੁਸੀਂ ਪ੍ਰੋਫੈਸ਼ਨਲ Hair Colour ਆਪਣੇ ਹੇਅਰ ਦੇ ਟੈਕਸਚਰ, ਡੈਂਸਿਟੀ, ਪੋਰੋਸਿਟੀ, ਜਿਹੜੀਆਂ ਚੀਜ਼ਾਂ ਟੈਕਨੀਕਲ ਟਰਮਸ ਨੇ, ਉਹਨਾਂ ਦੇ ਅਕੋਰਡਿੰਗ ਜੇ ਚੂਜ਼ ਕਰ ਰਹੇ ਹੋ ਤੁਸੀਂ, ਫਿਰ ਮਤਲਬ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਕਦੇ ਵੀ ਫਿਊਚਰ 'ਚ। ਹਾਂ, ਤੁਸੀਂ ਕੋਈ ਕੰਜ਼ਿਊਮਰ Hair Colour, ਤੁਸੀਂ ਹੈਨਾ, ਤੁਸੀਂ ਡਾਈ, ਲੋਕ ਜ਼ਿਆਦਾਤਰ ਜਿਹੜੇ ਅ, ਕਹਿੰਦੇ ਨਾ ਵੀ ਕਲਰ ਕਰਾਉਣ ਨਾਲ ਜੀ ਮੇਰੇ ਤੇ ਵਾਲ ਗ੍ਰੇ ਚਿੱਟੇ ਹੋਣੇ ਸ਼ੁਰੂ ਹੋ ਗਏ, ਮੈਂ ਤਾਂ ਕਲਰ ਕਰਾਇਆ ਸੀ। ਉਹ ਕਲਰ ਕਿਹਨੂੰ ਕਹਿੰਦੇ ਨੇ? ਅ, ਜਿਹੜੇ ਦਸ ਵੀਹ ਰੁਪਏ ਦਾ ਪਾਊਚ ਆਉਂਦਾ ਨਾ, ਉਹ ਲਗਾ ਲਿਆ ਕਰ, ਮੈਂ ਕਲਰ ਲਗਾਇਆ, ਮੇਰੇ ਵਾਲ ਚਿੱਟੇ ਹੋ ਗਏ। ਓਬਵੀਅਸਲੀ ਹੋਣਗੇ, ਕਿਉਂਕਿ ਜਿਹੜੇ ਪ੍ਰੋਫੈਸ਼ਨਲ ਹੇਅਰ ਕਲਰਸ ਨੇ ਨਾ, ਉਹ ਪਹਿਲਾਂ ਟੈਸਟ ਹੁੰਦੇ ਨੇ ਹਰ ਚੀਜ਼ ਤੇ, ਉਹਦੇ ਉੱਪਰ ਪ੍ਰੋਪਰ ਆਰ ਐਨ ਡੀਜ਼ ਹੁੰਦੀਆਂ ਨੇ। ਤੇ ਜਿਹੜੇ ਤੁਹਾਨੂੰ ਪਾਊਚ ਵਾਲੇ ਮਿਲਦੇ ਨੇ, ਉਹ ਮੇਰੇ ਹਿਸਾਬ ਨਾਲ ਕੋਈ ਟੈਸਟ ਹੀ ਨਹੀਂਗਾ। ਉਹ ਤੁਸੀਂ ਆਪਣੇ ਹੇਅਰ ਤੇ ਲਗਾ ਲਓ, ਮੈਂ ਲਗਾ ਲਓ, ਕੋਈ ਵੀ ਲਗਾ ਲੇ, ਸੇਮ ਰਿਜ਼ਲਟ ਹੈ। ਬਟ ਜਿਹੜਾ ਪ੍ਰੋਫੈਸ਼ਨਲ ਹੇਅਰ ਕਲਰ ਆ, ਉਹਦਾ ਹਰ ਹੈੱਡ ਦੇ ਉੱਪਰ, ਹਰ ਹੇਅਰ ਦੇ ਉੱਪਰ ਅਲੱਗ ਰਿਜ਼ਲਟ ਆ।
ਅੱਛਾ, ਮੈਂ ਇੱਕ ਆਪਾਂ ਬਹੁਤ ਵਾਰੀ ਸੁਣਿਆ, ਕੋਈ ਕਹਿੰਦਾ ਕਿ ਆਇਲਿੰਗ ਕਰਨੀ ਚਾਹੀਦੀ ਹੈ ਵਾਲਾਂ ਤੇ, ਕੋਈ ਕਹਿੰਦਾ ਕਿ ਨਹੀਂ ਕਰਨੀ ਚਾਹੀਦੀ। ਇਹ ਵੀ ਜ਼ਰੂਰ ਦੱਸ ਦਿਓ ਕਿ ਕਿੰਨੀ ਕੁ ਜ਼ਿਆਦਾ ਜ਼ਰੂਰੀ ਔਰ ਜਾਂ ਨਹੀਂ ਕਰਨੀ ਚਾਹੀਦੀ ਕਿ ਤਾਂ ਕਿਉਂ ਨਹੀਂ ਕਰਨੀ ਚਾਹੀਦੀ?
ਆਇਲਿੰਗ ਦੇਖੋ, always good source of nourishment ਆ। ਖਾਸ ਕਰ ਬੱਚਿਆਂ ਨੂੰ ਤੇ ਬਿਲਕੁਲ ਹੀ ਕਰਨੀ ਚਾਹੀਦੀ ਹੈ ਆਇਲਿੰਗ, ਨਾਟ ਐਵਰੀ ਡੇ, ਮਤਲਬ ਆਲਟਰਨੇਟ ਡੇ ਤੇ ਤੁਸੀਂ ਕਰ ਲਓ। ਅ, ਜਿਹੜੇ ਅਡਲਟਸ ਨੇ, ਉਹਨਾਂ ਨੂੰ ਵੀ ਆਇਲਿੰਗ ਕਰਨੀ ਚਾਹੀਦੀ ਹੈ, ਬਟ ਡਿਪੈਂਡ ਕਰਦਾ ਉਹਨਾਂ ਦੀ ਸਕੈਲਪ ਕੰਡੀਸ਼ਨ। ਜੇ ਤੇ ਦੇਖੋ, ਤੁਹਾਡਾ ਸਕੈਲਪ ਕੰਡੀਸ਼ਨ ਦੋ ਤਰ੍ਹਾਂ ਜਸਟੀਫਾਈ ਹੁੰਦੀ ਆ, dry and oily. In case of dryness, ਜੇ ਤੁਹਾਡੇ ਸਕੈਲਪ ਬਹੁਤ ਡਰਾਈ ਆ, ਫਰੇਕਲਸ ਰਹਿੰਦੇ ਨੇ, ਤੁਹਾਨੂੰ ਆਇਲਿੰਗ ਜ਼ਰੂਰ ਕਰਨੀ ਚਾਹੀਦੀ ਹੈ, ਬਟ ਬਿਫੋਰ ਸ਼ਾਵਰ। ਸ਼ਾਵਰ ਲੈਣ ਤੋਂ ਇੱਕ ਜਾਂ ਦੋ ਘੰਟੇ ਪਹਿਲਾਂ ਤੁਸੀਂ ਅ, ਕੋਈ ਵੀ ਵਧੀਆ ਆਇਲ, ਜਿੱਦਾਂ ਕੋਕੋਨਟ ਆਇਲ ਮੈਂ ਪ੍ਰੈਫਰ ਕਰਦਾ ਜ਼ਿਆਦਾਤਰ, ਸਪੈਸ਼ਲੀ ਇਨ ਸਮਰਸ, ਤੁਸੀਂ ਲਗਾ ਲਓ, ਬਹੁਤ ਵਧੀਆ। ਦੋ ਘੰਟੇ ਬਾਅਦ ਤੁਸੀਂ ਵਧੀਆ ਸ਼ੈਂਪੂ ਕਰੋ ਤੇ ਉਸ ਤੋਂ ਬਾਅਦ ਤੁਸੀਂ ਜੋ ਕੰਡੀਸ਼ਨਰ ਮਾਸਕ ਲਗਾਉਣਾ, ਸਿਰਮ ਲਗਾਉਣਾ, you are ready to go, good to go. But ਜੇ ਤੁਹਾਡੀ ਆਲਰੇਡੀ ਆਇਲੀ ਸਕੈਲਪ ਆ, ਉਹਦੇ ਉੱਪਰ ਤੁਸੀਂ ਆਇਲਿੰਗ ਕਰ ਰਹੇ, it means you are damaging your scalp. ਹਾਂ, ਤੁਹਾਡੀ ਆਲਰੇਡੀ, ਤੁਸੀਂ ਖੁਦ ਜੱਜ ਕਰੋ, ਤੁਹਾਡੀ ਸਕੈਲਪ ਤੇ ਆਲਰੇਡੀ ਆਇਲ ਹੈ, ਨੈਚੁਰਲ ਜਿਹੜਾ ਆਇਲ ਪ੍ਰੋਡਿਊਸ ਹੋ ਰਿਹਾ ਉਹ ਹੈ, ਉਹਦੇ ਉੱਪਰ ਤੁਸੀਂ ਆਰਟੀਫਿਸ਼ੀਅਲ ਆਇਲ ਵੀ ਲਗਾ ਰਹੇ ਹੋ, ਤੇ ਆਇਲ ਤੇ ਆਇਲ ਜਦੋਂ ਜ਼ਿਆਦਾ ਇਕੱਠਾ ਹੋਏਗਾ, it become grease, ਉਹ ਗ੍ਰੀਸੀਨੈਸ ਕ੍ਰੀਏਟ ਕਰ ਦੇਗਾ, ਜਿਹਦੇ ਨਾਲ ਕੀ ਹੈ, ਤੁਹਾਡੀ ਸਕੈਲਪ ਦੇ ਵਿੱਚ ਨਾ ਇਰੀਟੇਸ਼ਨ, ਇਚੀਨੈਸ ਰਹਿਣੀ ਸ਼ੁਰੂ ਹੋ ਜਾਏਗੀ। ਜਿੰਨਾ ਪੋਲਿਊਸ਼ਨ, ਡਰਟ, ਡਸਟ ਉਹ ਇਕੱਠੀ ਹੋਣੀ ਸ਼ੁਰੂ ਹੋ ਜਾਏਗੀ ਤੇ ਉਹਦੇ ਨਾਲ ਕੀ ਹੋਏਗਾ, ਤੁਹਾਡਾ ਡੈਂਡਰਫ ਬਣਨਾ ਸ਼ੁਰੂ ਹੋ ਜਾਏਗਾ, ਆਇਲੀ ਡੈਂਡਰਫ ਜਿਹਨੂੰ ਅਸੀਂ ਕਹਿੰਦੇ ਆ। ਫਿਰ ਆਇਲੀ ਡੈਂਡਰਫ ਇੱਕ ਸਟੇਜ ਤੇ ਆ ਕੇ ਹੇਅਰ ਫਾਲ ਦਾ ਬਹੁਤ ਵੱਡਾ ਰੀਜ਼ਨ ਬਣ ਜਾਂਦਾ।
ਪਲੱਸ ਐਕਨੇਸ ਦਾ ਵੀ।
ਤੁਹਾਡੇ ਸਲੂਨ ਤੇ ਕਿਹੜੇ ਕਿਹੜੇ ਆਫਰਸ ਲੱਗਦੇ ਨੇ, ਉਹ ਵੀ ਜ਼ਰੂਰ ਜਾਣਨਾ ਚਾਹਾਂਗੇ।
ਅਸੀਂ ਵੈਸੇ ਯੂਜੂਅਲੀ ਤਾਂ ਕੋਈ ਆਫਰਸ ਲਗਾਉਂਦੇ ਨਹੀਂ, ਬਟ ਹਾਂ, ਸਪੈਸ਼ਲ ਡੇਜ਼ ਤੇ, ਜਿੱਦਾਂ ਕੋਈ ਮਦਰਸ ਡੇ, ਵੂਮਨਸ ਡੇ ਹੋ ਗਿਆ ਜਾਂ ਕੋਈ Independence Day, Republic Day, New Year's ਤੇ ਅਸੀਂ ਸਪੈਸ਼ਲ ਡੇਜ਼ ਤੇ ਆਫਰ ਲਗਾਉਂਦੇ ਹਾਂ। ਇਹ ਡਿਪੈਂਡ ਕਰਦਾ ਮਤਲਬ ਵੀ ਕਰਾਊਡ ਕਿੰਨਾ ਮਤਲਬ ਕ੍ਰੇਜ਼ੀ ਆ ਆਫਰ ਨੂੰ ਲੈ ਕੇ, ਉਹਦੇ ਅਕੋਰਡਿੰਗ ਕਦੀ ਤੀਹ ਪਰਸੈਂਟ, ਕਦੀ ਚਾਲੀ ਪਰਸੈਂਟ ਵੀ ਲਗਾ ਦਿੰਦੇ ਹਾਂ ਜਾਂ ਕਈ ਵਾਰੀ buy one get one service ਵੀ ਲਗਾ ਦਿੰਦੇ ਹਾਂ।
ਹੁਣ ਬੱਚਿਆਂ ਦੇ, ਫਿਰ ਬੱਚਿਆਂ ਤੇ ਆ ਜਾਂਦੇ ਆ, ਤੁਹਾਡੇ ਕੋਰਸਿਸ ਤੇ ਆ ਜਾਂਦੇ ਆ। ਕਿੰਨਾ ਸਮਾਂ ਲੱਗਦਾ ਇੱਕ ਬੱਚੇ ਨੂੰ?
ਜਿਹੜਾ ਕ੍ਰੈਸ਼ ਕੋਰਸ ਹੈ, ਉਹ ਬੇਸਿਕਲੀ ਚਾਰ ਟੂ ਛੇ ਮੰਥਸ ਲੈ ਹੀ ਲੈਂਦਾ ਆਰਾਮ ਦੇ ਨਾਲ, ਬਟ ਜੇ ਕਿਸੇ ਨੇ ਸਿਰਫ ਹੇਅਰ ਕੱਟਸ ਹੀ ਸਿੱਖਣੇ ਆ, ਉਹਦੇ ਲਈ ਵਨ ਮੰਥ ਵੀ ਮੇਰੇ ਹਿਸਾਬ ਨਾਲ ਇਨਫ ਆ। ਜੇ ਉਹ ਮਤਲਬ ਪ੍ਰੋਪਰ ਤਰੀਕੇ ਨਾਲ ਸਟੇਬਲ ਹੋ ਕੇ ਸਿੱਖੇਗਾ ਤਾਂ ਇੱਕ ਮਹੀਨੇ 'ਚ ਹੇਅਰ ਕੱਟਸ ਸਿੱਖ ਸਕਦਾ ਬੱਚਾ।
ਹੁਣ ਇਹ ਤਾਂ ਇੱਕ ਮਹੀਨੇ 'ਚ ਹੇਅਰ ਕੱਟ ਬਾਰੇ ਤੁਸੀਂ ਬੋਲਤਾ, ਹੋਰ ਕਿਹੜੇ ਕਿਹੜੇ ਮਤਲਬ ਕੋਰਸਿਸ ਨੂੰ ਕਿੰਨਾ ਕਿੰਨਾ ਸਮਾਂ ਲੱਗਦਾ ਜਾਂ ਕਿਹੜੇ ਕਿਹੜੇ ਮਤਲਬ ਕਿ ਕੋਰਸ ਜਿਹੜੇ ਆ ਉਹ ਬੱਚਿਆਂ ਨੂੰ ਸਿਖਾਉਂਦੇ ਹੋ ਤੁਸੀਂ?
ਜਿੱਦਾਂ ਹੇਅਰ ਤੁਸੀਂ ਲਗਾ ਲਓ ਵੀ ਮਤਲਬ ਛੇ ਮੰਥ ਲੱਗਦੇ ਨੇ ਉਹਦੇ 'ਚ। ਹੇਅਰ ਜਿਹੜਾ ਮਤਲਬ ਇੱਕ ਕੋਈ ਵੀ ਬੰਦਾ ਛੇ ਕੁ ਮਹੀਨੇ 'ਚ ਹੇਅਰ ਈਜ਼ੀਲੀ ਸਿੱਖ ਜਾਏਗਾ, ਜੇ ਉਹ ਪ੍ਰੋਪਰ ਮਤਲਬ ਮੈਂਟਲ ਸਟੇਟ ਉਹਦਾ ਠੀਕ ਹੈ ਤਾਂ ਸਿੱਖਣ ਦਾ ਚਾਹਵਾਨ ਆ। ਯੂਜੂਅਲੀ ਕੀ ਹੁੰਦਾ ਵੀ ਲੋਕ ਜੁਆਇਨ ਕਰ ਲੈਂਦੇ ਨੇ, ਅਕੈਡਮੀਜ਼ 'ਚ ਵੀ ਇਹ ਕੁਛ ਹੁੰਦਾ, ਲੋਕ ਜੁਆਇਨ ਕਰ ਲੈਂਦੇ ਨੇ, ਉਸ ਤੋਂ ਬਾਅਦ ਮਤਲਬ they get started frustrate. ਕਿਉਂ? ਕਿਉਂਕਿ ਸਾਡਾ ਜਿਹੜਾ ਕੰਮ ਹੈ ਨਾ, ਸਭ ਤੋਂ ਪਹਿਲਾਂ ਇੱਕ ਹੀ ਚੀਜ਼ ਸਿਖਾਈ ਜਾਂਦੀ, ਪੇਸ਼ੈਂਸ, ਪੇਸ਼ੈਂਸ ਖੜ੍ਹੇ ਰਹਿਣ ਦੀ। ਤੁਸੀਂ ਵੀ ਦੇਖਿਆ ਹੋਣਾ, ਨੀਚੇ ਜਿੰਨੇ ਬੱਚੇ ਕੰਮ ਕਰ ਰਹੇ, ਸਭ ਖੜ੍ਹੇ ਨੇ, ਚਾਹੇ ਲੜਕੀਆਂ ਚਾਹੇ ਲੜਕੇ, ਕਿਉਂਕਿ ਖੜ੍ਹੇ ਹੋਣਾ ਇੱਕ ਬਹੁਤ ਵੱਡੀ ਡੀਲ ਆ ਆਪਣੇ ਆਪ ਦੇ ਵਿੱਚ। ਯੂਜੂਅਲੀ ਸਟਾਰਟਿੰਗ 'ਚ ਕੀ ਹੁੰਦਾ, ਅਸੀਂ ਟਾਇਰਡ ਹੋਣ ਲੱਗ ਜਾਂਦੇ ਹਾਂ, ਸਾਨੂੰ ਫੀਵਰ ਹੋਣ ਲੱਗ ਜਾਂਦਾ, ਕਈ ਵਾਰੀ ਸਾਡੇ ਪੇਰੈਂਟਸ ਵੀ ਪੈਂਪਰਿੰਗ ਹੋ ਜਾਂਦੇ ਨੇ, ਚੱਲ ਛੱਡ, ਕੋਈ ਗੱਲ ਨਹੀਂ, ਹੋਰ ਕੁਝ ਦੇਖ ਲਾਂਗੇ। ਇਹ ਚੀਜ਼ਾਂ ਬਹੁਤ ਸਟਾਰਟਿੰਗ 'ਚ ਫੇਸ ਕਰਨੀਆਂ ਪੈਂਦੀਆਂ, ਬਟ ਜਦੋਂ ਤੁਸੀਂ ਇੱਕ ਵਾਰ ਰੂਟੀਨ 'ਚ ਆ ਜਾਂਦੇ ਹੋ, ਫਿਰ ਤੁਹਾਨੂੰ ਚੀਜ਼ਾਂ ਵਧੀਆ ਲੱਗਣੀ ਸ਼ੁਰੂ ਹੋ ਜਾਂਦੀਆਂ। ਜਿੱਦਾਂ ਹੇਅਰ ਦਾ ਮੈਂ ਦੱਸ ਰਿਹਾ ਸੀ, ਚਾਰ ਤੋਂ ਛੇ ਮਹੀਨੇ ਦੇ ਵਿੱਚ ਤੁਸੀਂ ਹੇਅਰ ਦਾ ਕੋਰਸ ਕੰਪਲੀਟ ਕਰ ਦਿੰਦੇ ਹੋ। ਉਹ 'ਚ ਤੁਹਾਨੂੰ ਕੰਪਲੀਟ ਦਾ ਮਤਲਬ ਤੁਹਾਨੂੰ ਸਮਝ ਆ ਜਾਏਗਾ ਸਾਰਾ ਵੀ ਕੀ ਕਿੱਦਾਂ ਕਰਨਾ, but yes, you need hands on practice. ਤੁਹਾਨੂੰ ਉਹ ਤੋਂ ਬਾਅਦ ਹੈਂਡਸ ਔਨ ਪ੍ਰੈਕਟਿਸ ਚਾਹੀਦੀ ਚਾਹੀਦੀ ਆ। ਇਹ ਡਿਪੈਂਡ ਕਰਦਾ how creative you are. ਉਹ ਛੇ ਮਹੀਨੇ ਦੀ ਵੀ ਇਨਫ ਹੋ ਸਕਦੀ ਆ, ਉਹ ਛੇ ਸਾਲ ਦੀ ਵੀ ਇਨਫ ਨਹੀਂ ਹੋ ਸਕਦੀ। ਉਹ ਆਪਣਾ ਆਪਣਾ ਹਰ ਕਿਸੇ ਦਾ ਤਰੀਕਾ, ਤੁਹਾਡਾ ਹੈਂਡਸ ਔਨ ਹੈ, ਤੁਹਾਡਾ ਮਾਈਂਡ ਕਿੰਨੀ ਜਲਦੀ ਕਿਸੇ ਚੀਜ਼ ਨੂੰ ਗ੍ਰੈਬ ਕਰ ਰਿਹਾ, ਉਹਨੂੰ ਅਡਾਪਟ ਕਰ ਰਿਹਾ।
ਸਕਿਨ ਤੇ ਮੇਕਅਪ ਬਾਰੇ ਵੀ ਫਿਰ ਜੇ ਜ਼ਿਕਰ ਕਰਨਾ ਹੋਵੇ ਤਾਂ ਉਹ ਵੀ ਦੱਸੋ।
ਸਕਿਨ ਦੇ ਕੋਰਸਿਸ ਜਿਹੜੇ ਨੇ, ਤਿੰਨ ਮੰਥਸ ਅਸੀਂ ਸਕਿਨ ਕੰਪਲੀਟ ਕਰਾ ਦਿੰਦੇ ਆ, ਬੇਸਿਕ ਟੂ ਐਡਵਾਂਸ, ਜਿਸ 'ਚ ਆਪਾਂ ਸਕਿਨ ਐਨਾਲਾਈਜ਼, ਸਕਿਨ ਦੇ ਡਿਸੀਜ਼ਿਸ, ਡਿਸਆਰਡਰ, ਇਹ ਸਾਰਾ ਦੱਸਦੇ ਹਾਂ। ਜਿੰਨੀ ਮਸ਼ੀਨਸ ਨੇ, ਸਾਰੇ ਮਸ਼ੀਨਸ ਦੇ ਯੂਜ਼ ਦੱਸਦੇ ਹਾਂ, ਇਕਵਿਪਮੈਂਟਸ ਦੱਸਦੇ ਹਾਂ, ਪ੍ਰੋਡਕਟ ਨੌਲੇਜ, ਸਭ ਤੋਂ ਮੇਨ ਚੀਜ਼ ਪ੍ਰੋਡਕਟ ਨੌਲੇਜ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਤੁਸੀਂ ਦੇਖ ਲਓ, ਤੁਹਾਨੂੰ ਪੰਜਾਹ ਰੁਪਏ ਦੀ ਫੇਸ਼ੀਅਲ ਕਿੱਟ ਤੋਂ ਲੈ ਕੇ ਪੰਜ ਹਜ਼ਾਰ ਦੀ ਫੇਸ਼ੀਅਲ ਕਿੱਟ ਮਿਲ ਜਾਏਗੀ, but you never know original ਕਿਹੜੀ ਹੈ ਤੇ ਡੁਪਲੀਕੇਟ ਕਿਹੜੀ ਹੈ, ਤੁਸੀਂ ਜਸਟੀਫਾਈ ਨਹੀਂ ਕਰ ਸਕਦੇ। ਕਈ ਵਾਰੀ ਸਾਡੇ ਨਾਲ ਵੀ ਇੱਦਾਂ ਹੋ ਜਾਂਦਾ, ਅਸੀਂ ਡਿਸਟ੍ਰੀਬਿਊਟਰ ਕੋਲ ਜੇ ਬਾਈ ਕੰਪਨੀ ਨਹੀਂ ਕਈ ਵਾਰੀ ਸਮਾਨ ਮੰਗਾਉਂਦੇ, ਲੋਕਲ ਮਾਰਕੀਟ ਤੋਂ ਲਿਆਓ, ਕਸਟਮਰ ਦੇ ਘਰੋਂ ਰਿਜ਼ਲਟ ਨਹੀਂ ਆਏਗਾ। ਰਿਜ਼ਲਟ ਆਉਣ ਦਾ ਮਤਲਬ ਕੀ ਹੈ ਕਿ ਉਹ ਜਿਹੜੀ ਪ੍ਰੋਡਕਟ ਹੈ, ਪੈਕਿੰਗ ਤੇ ਸੇਮ ਹੈ, ਬਟ ਅੰਦਰ ਇਨਗਰੀਡੀਐਂਟ ਸੇਮ ਨਹੀਂ ਹੈ, that's why. ਫਿਰ ਉਹ ਸਾਰੀ ਚੀਜ਼ਾਂ ਸਿਖਾਉਂਦੇ ਹਾਂ ਅਸੀਂ ਚਾਰ ਤੋਂ ਛੇ ਮਹੀਨੇ 'ਚ, ਤਿੰਨ ਕੁ ਮਹੀਨੇ 'ਚ ਜਿਹੜਾ ਸਕਿਨ ਦਾ ਕੋਰਸ ਹੈ। ਤੇ ਆਪਣਾ ਜਿਹੜਾ ਮੇਕਅਪ ਆ, ਬੇਸਿਕ ਮੇਕਅਪ ਦਾ ਕੋਰਸ ਹੈਗਾ ਪੰਤਾਲੀ ਡੇਜ਼ ਦਾ, ਮੈਕਸਿਮਮ ਸੱਤਰ ਡੇਜ਼ ਮੇਕਅਪ ਡਨ ਹੋ ਜਾਂਦਾ। ਪਰ ਮੇਕਅਪ ਲਈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਸਕਿਨ ਥੋੜ੍ਹੀ ਆਉਂਦੀ ਹੋਏ, because makeup ਕਰਨ ਤੋਂ ਪਹਿਲਾਂ ਤੁਹਾਨੂੰ ਸਕਿਨ ਐਨਾਲਾਈਜ਼ ਕਰਨੀ ਬਹੁਤ ਜ਼ਰੂਰੀ ਆ ਕਿ ਇਸ ਦੇ ਫੇਸ ਤੇ ਐਕਨੇ ਆ, ਓਪਨ ਪੋਰਸ ਆ, ਫਰੇਕਲਸ ਆ, blemish, pigmentation, you should aware of it ਕਿ ਇਹ ਕਿਹੜੀ ਚੀਜ਼ ਆ, ਉਹਨੂੰ ਮੈਂ ਕਿੱਦਾਂ ਕਵਰ ਕਰ ਸਕਦਾ।
ਅੱਛਾ, ਜੇਕਰ ਪ੍ਰਾਈਸਿਸ ਦੀ ਗੱਲ ਕਰੀਏ, ਹੇਅਰ ਕੱਟ ਤੋਂ ਲੈ ਕੇ ਮੇਕਅਪ ਤੱਕ ਦੇ ਜੇ ਪ੍ਰਾਈਸਿਸ ਅਸੀਂ ਦੱਸਣਾ ਚਾਹੀਏ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਹੋਊਗਾ ਕਿ ਪਤਾ ਨਹੀਂ ਕਿੰਨਾ ਕੁ ਐਕਸਪੈਂਸਿਵ ਆ ਜਾਂ ਅ, ਕੀ ਕੀ ਪ੍ਰਾਈਸਿਸ ਹੋਣਗੇ।
ਹੇਅਰਕਟ ਜਿਹੜਾ ਅਸੀਂ ਜੇ ਮੇਲ ਗੱਲ ਕਰੀਏ, ਇੱਕ ਸੌ ਪੰਜਾਹ ਔਨਵਰਡਸ ਨੇ ਤੇ ਫੀਮੇਲ ਤਿੰਨ ਸੌ ਔਨਵਰਡਸ ਹੈ, ਇਨਕਲੂਡਿੰਗ ਸਟਾਈਲਿੰਗ, ਵਾਸ਼ ਸਭ ਕੁਝ ਪਾ ਕੇ। ਵਾਸ਼ ਮੇਲ ਫੀਮੇਲ ਅਸੀਂ ਕੰਪਲੀਮੈਂਟਰੀ ਕਰਦੇ ਹੀ ਕਰਦੇ ਹਾਂ, ਉਹ ਤੋਂ ਬਿਨਾਂ ਹੇਅਰਕਟ ਨਹੀਂ ਕਰਦੇ। ਤੇ ਜਿਹੜਾ ਤੁਸੀਂ ਮੇਕਅਪ ਦੀ ਗੱਲ ਕਰ ਰਹੇ ਹੋ, ਮੇਕਅਪ ਸਾਡੇ ਕੋਲ ਪੱਚੀ ਸੌ ਔਨਵਰਡਸ ਤੋਂ ਪਾਰਟੀ ਮੇਕਅਪ ਸਟਾਰਟ ਹੋ ਜਾਂਦਾ।
ਅ, ਕਈ ਵਾਰੀ ਨਾ ਕਰਾਊਡ ਜ਼ਿਆਦਾ ਹੋ ਜਾਂਦਾ, ਚਾਹੇ ਉਹ ਬ੍ਰਾਈਡਲ ਮੇਕਅਪ ਦਾ ਜ਼ਿਕਰ ਕਰੀਏ ਜਾਂ ਨਾਲ ਦੇ ਬ੍ਰਾਈਡਮੇਡਸ ਦਾ ਕਰ ਲਈਏ, ਸੋ ਕਿੰਨਾ ਕੁ ਰਸ਼ ਦੇ ਵਿੱਚ ਕਿੰਨਾ ਕੁ ਤੁਸੀਂ ਮੇਕਅਪ ਕਰ ਦਿੰਦੇ ਹੋ?
ਅਸੀਂ ਇੱਕ ਦਿਨ 'ਚ ਅਟੇਈ ਉਨੱਤੀ ਮੇਕਅਪਸ ਵੀ ਇੱਕ ਟਾਈਮ ਤੇ ਡਨ ਕੀਤੇ ਹੋਏ ਆ। We have huge team, ਸਾਡੇ ਕੋਲ ਲੜਕੀਆਂ ਵੀ ਪੂਰੀਆਂ ਨੇ, ਲੜਕੇ ਵੀ ਨੇ। ਸੋ ਇਹ ਵਾਈਸ ਵਰਸਾ ਕੰਮ ਚੱਲਦਾ, ਮੇਕਅਪ ਹੋ ਰਿਹਾ, ਉਧਰ ਹੇਅਰ ਸਟਾਈਲ ਹੋ ਰਿਹਾ, ਜਿਹਦਾ ਹੇਅਰ ਸਟਾਈਲ ਹੋ ਗਿਆ ਉਹਦਾ ਮੇਕਅਪ ਹੋ ਜਾਏਗਾ, ਜਿਹਦਾ ਮੇਕਅਪ ਹੋ ਗਿਆ ਉਹਦਾ ਹੇਅਰ ਸਟਾਈਲ ਹੋ ਜਾਏਗਾ। ਸੋ ਯਾ ਇਹ ਆਲਟਰਨੇਟ ਕੰਮ ਚੱਲਦਾ।
ਤੇ ਲੋਕੇਸ਼ਨ ਤੇ ਇੰਸਟਾਗ੍ਰਾਮ ਆਈਡੀ ਵੀ ਜ਼ਰੂਰ ਦੱਸ ਦਿੰਦੇ ਅਸੀਂ, ਵੈਸੇ ਤਾਂ ਬਹੁਤ ਸਾਰੇ ਲੋਕਾਂ ਨੂੰ ਇੰਸਟਾਗ੍ਰਾਮ ਆਈਡੀ ਪਤਾ ਹੀ ਹੋਣੀ ਆ।
ਲੋਕੇਸ਼ਨ ਆਪਣੀ ਹੈਗੀ ਜਲੰਧਰ ਅ, ਮਕਸੂਦਾ ਚੌਂਕ, ਨੰਦਨਪੁਰ ਰੋਡ, ਤੇ ਇੰਸਟਾਗ੍ਰਾਮ ਆਈਡੀ ਹੈਗੀ ਫਿਊਜ਼ਨ ਦਾ ਲਗਜ਼ਰੀ ਸਲੂਨ।
ਸੋ ਇਹ ਸੀ ਅ, ਰਾਹੀ ਭੱਲਾ ਜੀ, ਜਿਨ੍ਹਾਂ ਨੇ ਬਹੁਤ ਸੋਹਣੀ ਜਾਣਕਾਰੀ ਸਾਂਝੀ ਕੀਤੀ ਔਰ ਇਹਨਾਂ ਦੇ ਸਲੂਨ ਤੇ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਔਰ ਹੇਅਰ ਟਰੀਟਮੈਂਟ ਬਾਰੇ ਜਾਂ ਸਕਿਨ ਟਰੀਟਮੈਂਟ ਬਾਰੇ ਵੀ ਉਹਨਾਂ ਨੇ ਅ, ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਾਗਰ ਦੇ ਨਾਲ ਮੈਂ ਅਮਨਦੀਪ, one India Punjabi.
Subscribe to One India channel and never miss an update.